ਸਵਾਗਤ ਹੈ ਮਿੱਤਰੋ ਤੁਹਾਡਾ Khush Bhana Farm YouTube channel ਉੱਤੇ। ਅੱਜ ਦੀ ਵੀਡੀਓ ਆਪਣੇ ਫਾਰਮ ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ ਤੋਂ। ਅੱਜ ਦੀ ਵੀਡੀਓ ਵਿੱਚ ਦੋ ਪਹਿਲਣਾਂ ਝੋਟੀਆਂ ਵਿਖਾਉਣੀਆਂ, ਬਹੁਤ ਹੀ ਸਾਫ਼ ਸੁਥਰੀਆਂ ਤੇ ਸੋਹਣੀਆਂ ਝੋਟੀਆਂ। ਸਭ ਤੋਂ ਪਹਿਲਾਂ ਬੇਨਤੀ ਹੈ, ਜਿਹੜੇ ਵੀਰ ਚੈਨਲ ਤੇ ਨਵੇਂ ਆ ਉਹ ਆਪਣੇ ਇਸ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਨਾਲ ਲੱਗਾ ਬੈਲ ਦਾ ਆਈਕਨ ਪ੍ਰੈਸ ਕਰੋ, ਤਾਂ ਜੋ ਹਰੇਕ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਤੇ ਤੁਸੀਂ ਆਪਣੀ ਵੀਡੀਓ ਨੂੰ ਸਭ ਤੋਂ ਪਹਿਲਾਂ ਦੇਖ ਸਕੋ। ਸ਼ੁਰੂ ਕਰਦੇ ਹਾਂ ਇੱਕ ਨੰਬਰ ਵਾਲੀ ਝੋਟੀ। ਬੱਲੀ ਝੋਟੀ ਹੈ, ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀ ਹੈ, ਸਾਫ਼ ਹਵਾਨਾ, ਸੋਹਣਾ ਥਣ ਲੱਗਾ, ਕੱਦ ਕਾਠ ਚੰਗਾ, ਸਾਫ਼ ਹਵਾਨੇ ਦੀ ਆ, ਸਿੰਗ ਦੀ ਕੁਆਲਿਟੀ ਬਹੁਤ ਚੰਗੀ ਆ, ਪਿੱਠ ਪੁੜਾ ਬਹੁਤ ਵਧੀਆ ਲੱਗਾ, ਚੈੱਕ ਕਰ ਸਕਦੇ ਹੋ। ਹਵਾਨੇ ਦੀ ਕੁਆਲਿਟੀ ਦੇਖ ਸਕਦੇ ਹੋ। ਸੂਣ ਦੇ ਵਿੱਚ ਅਜੇ 10 ਤੋਂ 12 ਦਿਨ ਬਾਕੀ ਹੈ। ਕੁਆਲਿਟੀ ਵਾਈਜ਼ ਬਹੁਤ ਜ਼ਿਆਦਾ ਚੰਗੀ ਹੈ। ਦੇਖੋ ਥਣ ਦੇਖ ਸਕਦੇ ਹੋ, ਥਣਾਂ 'ਚ ਨਖੇਰਾਂ ਚੈੱਕ ਕਰ ਸਕਦੇ ਹੋ। ਜੇਕਰ ਆਪਾਂ ਇਸ ਤੋਂ ਦੁੱਧ ਦੀ ਗੱਲ ਕਰੀਏ ਤਾਂ ਆਰਾਮ ਨਾਲ 12-13 ਲੀਟਰ ਦੁੱਧ ਪਾ ਦੂਗੀ। ਕੁਆਲਿਟੀ ਵਾਈਜ਼ ਬਹੁਤ ਜ਼ਿਆਦਾ ਵਧੀਆ, ਚੈੱਕ ਕਰ ਸਕਦੇ ਹੋ। ਕੱਦ ਕਾਠ ਚੰਗਾ ਹੈ, ਸੋਹਣੀ ਸੁਨੱਖੀ ਹੈ। ਦੇਖੋ ਹਵਾਨਾ ਬਹੁਤ ਸਾਫ਼ ਹੈ, ਥਣ ਬਹੁਤ ਵਧੀਆ ਲੱਗਾ, ਨਖੇਰਾਂ ਬਹੁਤ ਜ਼ਿਆਦਾ ਵਧੀਆ ਹਵਾਨੇ ਚੈੱਕ ਕਰ ਸਕਦੇ ਹੋ ਤੁਸੀਂ ਚੱਲਦੇ ਹੋਏ। ਦੇਖ ਸਕਦੇ ਹੋ ਬੱਲੀ ਝੋਟੀ ਚੱਲਦੇ ਹੋਏ, ਕੁਆਲਿਟੀ ਚੈੱਕ ਕਰ ਸਕਦੇ ਹੋ ਝੋਟੀ ਦੀ, ਬਹੁਤ ਹੀ ਜ਼ਿਆਦਾ ਸ਼ਾਨਦਾਰ ਝੋਟੀ ਹੈ। ਆਓ ਹੁਣ ਗੱਲ ਕਰਦੇ ਹਾਂ ਆਪਾਂ ਦੂਜੇ ਨੰਬਰ ਵਾਲੀ ਝੋਟੀ ਦੀ। ਬਹੁਤ ਜ਼ਿਆਦਾ ਸੋਹਣਾ ਸਿੰਗ ਲੱਗਾ ਝੋਟੀ ਨੂੰ, ਚੈੱਕ ਕਰ ਸਕਦੇ ਹੋ। ਟੌਪ ਦਾ ਸਿੰਗ ਲੱਗਾ, ਟੌਪ ਦੀ ਝੋਟੀ ਹੈ, ਹਵਾਨੇ ਦੀ ਕੁਆਲਿਟੀ ਬਹੁਤ ਚੰਗੀ ਹੈ, ਥਣਾਂ 'ਚ ਨਖੇਰਾਂ ਬਹੁਤ ਜ਼ਿਆਦਾ ਵਧੀਆ। ਇਸ ਦੇ ਸੂਣ ਦੇ ਵਿੱਚ ਇੱਕ ਹਫ਼ਤਾ ਬਾਕੀ ਹੈ, ਸਾਫ਼ ਹਵਾਨੇ ਦੀ ਆ, ਸੋਹਣੀ ਝੋਟੀ ਆ, ਉੱਚੇ ਲੰਮੇ ਕੱਦ ਦੀ ਆ। ਚੈੱਕ ਕਰ ਸਕਦੇ ਹੋ ਤੁਸੀਂ ਇਸ ਨੂੰ ਵੀ ਚੱਲਦੇ ਹੋਏ। ਦੇਖੋ ਬਹੁਤ ਹੀ ਸ਼ੌਕੀਨ ਸੋਹਣੀ ਝੋਟੀ ਹੈ। ਇਹ ਤੋਂ ਵੀ ਆਪਾਂ 12 ਤੋਂ 13 ਲੀਟਰ ਦੁੱਧ ਦੀ ਉਮੀਦ ਕਰ ਸਕਦੇ ਹਾਂ। ਹਵਾਨੇ ਦੀ ਕੁਆਲਿਟੀ ਦੇਖੋ, ਥਣਾਂ 'ਚ ਨਖੇਰਾਂ ਚੈੱਕ ਕਰ ਸਕਦੇ ਹੋ, ਚੱਲਦੇ ਹੋਏ ਕਰ ਸਕਦੇ ਹੋ ਤੁਸੀਂ ਚੈੱਕ। ਜਿਹੜਾ ਕਿ ਇਹਨਾਂ ਝੋਟੀਆਂ ਦਾ ਮੁੱਲ ਹੈ ਫੋਨ ਉੱਪਰ ਹੀ ਕੀਤਾ ਜਾਊਗਾ। ਤੁਸੀਂ ਆਪਣਾ ਨੰਬਰ ਨੋਟ ਕਰ ਸਕਦੇ ਹੋ, 9878214644, 9878214644। ਕੋਲੇ ਆ ਕੇ ਆਪਣੀ ਤਸੱਲੀ ਕਰਕੇ ਤੁਸੀਂ ਝੋਟੀਆਂ ਖਰੀਦ ਕੇ ਲਿਜਾ ਸਕਦੇ ਹੋ। ਬਾਕੀ ਪਸ਼ੂਆਂ ਨਾਲ ਸੰਬੰਧਿਤ ਆਪਾਂ ਇਸ ਚੈਨਲ ਉੱਪਰ ਵੀਡੀਓ ਪਾਉਂਦੇ ਰਹਿੰਦੇ ਹਾਂ। ਆਪਣਾ ਐਡਰੈਸ ਹੈ ਜੀ ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ। ਨੰਬਰ ਵੀ ਸਕਰੀਨ ਉੱਪਰ ਆ ਰਿਹਾ ਅਤੇ ਐਡਰੈਸ ਵੀ। ਕੋਲੇ ਆ ਕੇ ਆਪਣੀ ਪੂਰੀ ਤਸੱਲੀ ਕਰਕੇ ਤੁਸੀਂ ਝੋਟੀਆਂ ਖਰੀਦ ਕੇ ਲੈ ਕੇ ਜਾਓ।
ਆਪਣੇ ਇਸ ਚੈਨਲ ਨਾਲ ਬਣੇ ਰਹੋ। ਆਪਣੀ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਨੂੰ ਐਂਡ ਤੱਕ ਵੇਖਣ ਵਾਸਤੇ ਤੁਹਾਡਾ ਧੰਨਵਾਦ।